ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਲੱਖਾ ਬਰਾੜ ਤੇ ਅੱਜ ਤੁਹਾਨੂੰ ਦੋ ਸਟੈਪ ਅਸੀਂ ਇੱਕ ਨਵੇਂ ਰੰਗ 'ਚ ਦਿਖਾਉਣ ਲੱਗੇ ਆਂ, ਕਿਉਂਕਿ ਢੋਲ ਤੇ ਭੰਗੜਾ ਪੈਂਦਾ ਸੁਣਿਆ ਤੁਸੀਂ ਤੇ ਗਾਣਿਆਂ ਤੇ ਭੰਗੜਾ ਪੈਂਦਾ ਸੁਣਿਆ, ਨਾਲ ਫੋਕ ਸਾਜ਼ ਬੁਗਚੂ ਤੇ ਸਾਡਾ ਨਾਲ ਹਾਰਮੋਨੀਅਮ ਆ। ਇੱਕ ਤੁਹਾਨੂੰ ਵਿੱਚ ਬਹੁਤ ਸੋਹਣਾ ਟੱਪਾ ਗਾ ਭੰਗੜੇ ਤੇ ਬਣਿਆ ਹੋਇਆ, ਤੁਹਾਨੂੰ ਮੈਂ ਉਹ ਸੁਣਾਉਂਗਾ, ਨਾਲ ਦੋ ਸਟੈਪ ਕਰਾਂਗੇ ਭੰਗੜੇ ਵਾਲੇ। ਤੇ ਪਹਿਲਾਂ ਤੁਹਾਨੂੰ ਸਟੈਪ ਦੱਸਦੇ ਆਂ, ਪਹਿਲਾਂ ਮੈਂ ਉੱਦਾਂ ਦੱਸ ਦਿੰਦਾ ਸਮਝਾ ਕੇ ਸਟੈਪ ਕਿਹੜਾ ਹੈਗਾ, ਜਿਹਨੂੰ ਬੋਲਦੇ ਆ ਜੀ ਡੱਬਲ ਛੱਜ। ਠੀਕ ਆ ਜੀ, ਡੱਬਲ ਛੱਜ ਆ ਕਰਨਾ ਭੰਗੜਾ, ਕਿਉਂਕਿ ਇਹ ਇੱਕ ਨਵੀਂ ਚੀਜ਼ ਪੇਸ਼ ਕਰਨ ਲੱਗੇ ਤੁਹਾਡੇ ਸਾਹਮਣੇ, ਤਾਂ ਜੋ ਤੁਹਾਨੂੰ ਦੇਖਣ 'ਚ ਵਧੀਆ ਲੱਗੇ। ਔਰ ਭੰਗੜਾ ਇਸ ਤਰ੍ਹਾਂ ਵੀ ਪੈ ਸਕਦਾ, ਕਿਉਂਕਿ ਕੋਈ ਜ਼ਰੂਰੀ ਨਹੀਂ ਵੀ ਢੋਲ ਵੱਜੂ ਤੇ ਫੇਰ ਹੀ ਭੰਗੜਾ ਪੈਣਾ। ਤੇ ਭੰਗੜਾ ਬੁੱਗਚੂ ਤੇ ਹਾਰਮੋਨੀਅਮ ਤੇ ਆਪਣੇ ਰੰਗ 'ਚ ਵੀ ਪੈ ਸਕਦਾ, ਆਪਣੀ ਮਸਤੀ 'ਚ ਵੀ ਪੈ ਸਕਦਾ। ਤੇ ਦੋ ਸਟੈਪ ਮੈਂ ਭੰਗੜੇ ਦੇ ਕਰਨ ਲੱਗਿਆ। ਪਹਿਲਾ ਸਟੈਪ ਆ ਜੀ ਡੱਬਲ ਛੱਜ, ਹਾਰਮੋਨੀਅਮ ਤੇ ਬੁੱਗਚੂ ਬਾਅਦ 'ਚ ਵਜਾਵਾਂਗੇ, ਪਹਿਲਾਂ ਮੈਂ ਤੁਹਾਨੂੰ ਗਿਣਤੀ ਨਾਲ ਦੱਸ ਦਿੰਦਾ। ਠੀਕ ਹੈ ਜੀ, ਆਪਾਂ ਖੱਬੇ ਪੈਰ ਤੋਂ ਸਟਾਰਟ ਕਰਨਾ, ਦੋਨੇ ਹੱਥ ਥੱਲੇ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਠੀਕ ਹੈ ਵੀਰ ਜੀ, ਸਾਗਰ ਸਾਹਿਬ ਇਹ ਬਾਈ ਪਹਿਲਾਂ ਰੱਖਣੇ ਆ ਦੋਨੇ ਪੈਰ, ਇੱਕ ਪੈਰ ਇੱਧਰਲਾ ਖੱਬੇ ਤੋਂ ਸਟਾਰਟ ਕਰਕੇ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ।
ਜੀ। ਠੀਕ ਹੈ ਜੀ।
ਠੀਕ
ਇੱਕ, ਦੋ, ਤਿੰਨ, ਚਾਰ। ਇੱਕ, ਦੋ, ਤਿੰਨ, ਚਾਰ।
ਠੀਕ ਹੈ ਜੀ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦਾ, ਹੁਣ ਆਪਾਂ ਪਹਿਲਾ ਸਟੈਪ ਕਰਨ ਲੱਗੇ ਆ ਡੱਬਲ ਛੱਜ। ਠੀਕ ਹੈ ਜੀ, ਆ ਜਾਓ ਬਈ। ਹਾਂ, ਇੱਕ ਦੋ ਤਿੰਨ ਚਾਰ। ਆ ਦੇਖੋ ਜੀ, ਭੰਗੜਾ ਇਸ ਤਰ੍ਹਾਂ ਹੀ ਪੈ ਸਕਦਾ। ਸਟੈਪ ਤੁਹਾਨੂੰ ਦੱਸਿਆ, ਇਹ ਸੀਗਾ ਡੱਬਲ ਛੱਜ। ਤੇ ਹੁਣ ਕਰਾਂਗੇ ਆਪਾਂ ਪਟਾਕਾ। ਠੀਕ ਆ, ਉਹ ਪਹਿਲਾਂ ਦੇਖ ਲਿਓ, ਪੈਰ ਉਹੀ ਖੱਬਾ ਆ ਜੀ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਤੇ ਆਹ ਇੱਕ, ਇਧਰ ਦੋ, ਇਧਰੋਂ ਤਿੰਨ ਤੇ ਚਾਰ ਤੇ ਤਾੜੀ ਮਾਰਨੀ ਹੈ। ਠੀਕ ਹੈ ਜੀ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਕਿਉਂਕਿ ਜਿਹੜਾ ਇਹ ਸਟੈਪ ਆ ਇਹ ਚਾਰ ਦੀ ਗਿਣਤੀ 'ਚ ਹੋਊਗਾ।
ਸਿੰਗਲ ਸਿੰਗਲ ਪੈਰ ਚੱਲਣੇ ਆ। ਇੱਕ, ਦੋ, ਤਿੰਨ, ਚਾਰ, ਖੱਬਾ ਸੱਜਾ, ਸਾਈਡ ਤੇ ਹੱਥ, ਤਾੜੀ। ਇੱਕ, ਦੋ, ਤਿੰਨ, ਚਾਰ। ਤੁਸੀਂ ਇਹ ਸਟੈਪ ਆ ਜਿਹੜੇ ਕਿਸੇ ਗਾਣੇ ਤੇ, ਵਿਆਹ ਸ਼ਾਦੀ 'ਚ, ਜਿੱਥੇ ਵੀ ਕੋਈ ਪਾਰਟੀ ਫੰਕਸ਼ਨ 'ਚ, ਜਿੱਥੇ ਤੁਸੀਂ ਮਰਜ਼ੀ ਕਰ ਸਕਦੇ ਹੋ ਇਹ ਸਟੈਪ। ਪਹਿਲਾ ਸੀਗਾ ਡੱਬਲ ਛੱਜ, ਉਹ ਤੁਸੀਂ ਦੇਖਿਆ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਠੀਕ ਹੈ ਜੀ। ਉਹ ਸੀਗਾ ਡੱਬਲ ਛੱਜ ਤੇ ਇਹ ਹੈਗਾ ਪਟਾਕਾ। ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਸਾਗਰ ਸਾਹਿਬ, ਠੀਕ ਹੈ ਵੀਰੇ? ਪਹਿਲਾਂ ਖੱਬਾ ਪੈਰ, ਇੱਕ, ਇਧਰੋਂ ਦੋ, ਤਿੰਨ, ਚਾਰ। ਇਹ ਤੁਹਾਨੂੰ ਬੁਗਚੂ ਤੇ ਇਹ ਤਾਂ ਕਰਕੇ ਦਿਖਾ ਸਕਦੇ ਆ ਵੀ ਭੰਗੜਾ ਕਿਸੇ ਵੀ ਮਿਊਜ਼ਿਕ ਤੇ ਪੈ ਸਕਦਾ, ਉਹ ਚਾਹੇ ਵੈਸਟਰਨ ਮਿਊਜ਼ਿਕ ਵੱਜਦਾ ਹੋਵੇ, ਚਾਹੇ ਫੋਕ ਵੱਜਦਾ ਹੋਵੇ, ਚਾਹੇ ਇਕੱਲਾ ਬੁਗਚੂ ਵੱਜਦਾ ਹੋਵੇ, ਚਾਹੇ ਇਕੱਲਾ ਢੋਲ ਹੋਵੇ। ਠੀਕ ਹੈ ਜੀ। ਤੇ ਤੁਹਾਨੂੰ ਗਿੱਧੇ ਚਿਮਟੇ ਬਾਰੇ ਗਾਹਾਂ ਵੀਡੀਓ ਬਣਾਵਾਂਗੇ ਅਸੀਂ। ਤੇ ਹੁਣ ਮੈਂ ਸਟੈਪ ਤੁਹਾਨੂੰ ਇੱਕ ਵਾਰੀ ਫੇਰ ਦਾ ਕਰਕੇ ਦੱਸ ਦਿੰਦਾ, ਦੋਨੇ ਸਟੈਪ ਇਕੱਠੇ ਕਰਦਾ, ਉਦੋਂ ਬਾਅਦ ਚ ਆਪਾਂ ਫਿਰ ਮਿਊਜ਼ਿਕ ਨਾਲ ਕਰਾਂਗੇ, ਬੁਗਚੂ ਤੇ ਹਾਰਮੋਨੀਅਮ ਨਾਲ। ਠੀਕ ਹੈ ਜੀ। ਪਹਿਲਾ ਆ ਗਿਆ ਆਪਣਾ, ਆਹ ਹੋ ਗਿਆ ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਠੀਕ ਹੈ ਜੀ। ਡੱਬਲ ਛੱਜ, ਫਿਰ ਆ ਗਿਆ ਪਟਾਕਾ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਠੀਕ ਹੈ ਜੀ। ਹੁਣ ਇਹ ਸਟੈਪ ਕਰਾਂਗੇ ਆਪਾਂ ਬੁਗਚੂ ਤੇ ਵਿਦ ਹਾਰਮੋਨੀਅਮ ਦੇ ਨਾਲ। ਹਾਂਜੀ, ਆਓ ਜੀ ਵੀਰ ਜੀ। ਇੱਕ, ਦੋ, ਤਿੰਨ, ਚਾਰ, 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 ਇੱਕ, ਦੋ, ਤਿੰਨ, ਚਾਰ। ਦੇਖੋ ਜੀ, ਇਹ ਕਿਵੇਂ ਲੱਗਿਆ ਸਾਡਾ ਨਵਾਂ ਰੰਗ ਬੁਗਚੂ ਵਿਦ ਹਾਰਮੋਨੀਅਮ ਤੇ ਨਾਲ ਭੰਗੜੇ ਦੇ ਸਟੈਪ। ਤੇ ਇੱਕ ਹੁਣ ਤੁਹਾਨੂੰ ਮੈਂ ਬੋਲੀ, ਉਹ ਭੰਗੜੇ ਦੇ ਵਿੱਚ ਬੋਲੀ ਪੈਂਦੀ ਹੈ, ਉਹ ਸੁਣਾਉਣ ਲੱਗਾ। ਨਾਲ ਜਿਹੜੇ ਦੋ ਸਟੈਪ ਮੈਂ ਤੁਹਾਨੂੰ ਕਰਕੇ ਦਿਖਾਏ ਆ, ਇਹ ਆਪਾਂ ਤੁਹਾਨੂੰ ਮੈਂ ਗਾਣੇ ਤੇ ਕਰਕੇ ਵੀ ਦਿਖਾ ਦੇਣੇ ਆ ਤੇ ਨਾਲ ਤੁਹਾਨੂੰ ਜਿਹੜੇ ਬੋਲੀ ਦੇ ਬੋਲ ਆ ਉਹ ਸੁਣਾਉਣ ਲੱਗਿਆ। ਹਾਂਜੀ, ਰੈਡੀ ਬਈ? ਕਰ ਸ਼ੁਰੂ।
ਉਹ ਕੈਂਠੇ ਵਾਲਾ ਨੱਚਦਾ ਤੇ ਚੀਰੇ ਵਾਲਾ ਨੱਚਦਾ, ਕੈਂਠੇ ਵਾਲਾ ਨੱਚਦਾ ਤੇ ਚੀਰੇ ਵਾਲਾ ਨੱਚਦਾ,
ਕੈਂਠੇ ਵਾਲਾ ਨੱਚਦਾ ਤੇ ਚੀਰੇ ਵਾਲਾ ਨੱਚਦਾ।
ਨਾਲ ਨੱਚਦੇ ਜੁੰਡੀ ਦੇ ਯਾਰ ਸਾਰੇ, ਨਾਲ ਨੱਚਦੇ ਜੁੰਡੀ ਦੇ ਯਾਰ ਸਾਰੇ, ਨੀ ਵਿੱਚ ਤੇਰਾ, ਨੀ ਵਿੱਚ ਤੇਰਾ, ਨੀ ਵਿੱਚ ਤੇਰਾ ਢੋਲ ਨੱਚਦਾ, ਤੂੰ ਵੀ ਨੱਚ ਲੈ ਪਤਲੀਏ ਨਾਰੇ। ਵਿੱਚ ਤੇਰਾ ਢੋਲ ਨੱਚਦਾ, ਤੂੰ ਵੀ ਨੱਚ ਲੈ ਪਤਲੀਏ ਨਾਰੇ। ਨੀ ਵਿੱਚ ਤੇਰਾ ਢੋਲ ਨੱਚਦਾ, ਤੂੰ ਵੀ ਨੱਚ ਲੈ ਪਤਲੀਏ ਨਾਰੇ। ਵਿੱਚ ਤੇਰਾ ਢੋਲ ਨੱਚਦਾ। ਆਹ ਏ ਲਾ ਦੇਖੋ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਸਾਡਾ ਇਹ ਕੋਸ਼ਿਸ਼ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਕਿਉਂਕਿ ਅਸੀਂ ਆਪਣੇ ਵੱਲੋਂ ਬਿਲਕੁਲ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਬੁਗਚੂ ਢੋਲ ਦੇ ਨਾਲ ਬੋਲੀ ਨਾਲ ਤੁਹਾਨੂੰ ਭੰਗੜੇ ਦੇ ਦੋ ਸਟੈਪ ਦੱਸਤੇ, ਇਹਨੂੰ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਸੀਂ ਥੋੜੇ ਸਟੈਪ ਦੱਸ ਦਿਆ ਕਰੋ, ਜਿਹਦੇ ਨਾਲ ਸਾਨੂੰ ਸਮਝ ਆਵੇ, ਤਾਂ ਜੋ ਸਾਨੂੰ ਭੰਗੜਾ ਪਾਉਣ 'ਚ ਸੌਖਾ ਹੋਵੇ ਤੇ ਅਸੀਂ ਵਧੀਆ ਢੰਗ ਨਾਲ ਸਿੱਖ ਸਕੀਏ। ਆਪ ਸਭ ਦਾ ਬਹੁਤ ਬਹੁਤ thank you. Video ਵਧੀਆ ਲੱਗੀ ਤਾਂ ਜ਼ਰੂਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਚੈਨਲ Virsa Beat ਨੂੰ ਸਪੋਰਟ ਕਰਿਓ। ਤੁਸੀਂ ਸਾਡਾ ਆਪਣਾ ਪਰਿਵਾਰ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. Birbal ਤੇ ਬਾਈ ਸਾਗਰ ਜੀ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਤੇ ਸਾਡੇ ਸਾਰੀ ਵਿਰਸਾ ਟੀਮ ਵੱਲੋਂ ਆਪ ਸਭ ਦਾ ਬਹੁਤ ਬਹੁਤ thank you, ਬਹੁਤ ਬਹੁਤ ਸਤਿਕਾਰ। ਜਿਉਂਦੇ ਵਸਦੇ ਰਹੋ।